ਜਿਹੜੇ ਨਾਲ ਆਏ ਆ ਸਾਰੀ ਟੀਮ, ਗੋਨਾ ਭਾਜੀ, ਸਰਪੰਚ ਸਾਹਿਬ, ਸੰਜੀਵ ਲਾਲਾ ਜੀ, ਐਦਾਂ ਨਹੀਂ ਜੀ। ਸੂਬੇਦਾਰ ਹਰਭਜਨ ਸਿੰਘ ਜੀ, ਪਲੀਜ਼ ਆ ਜਾਈਏ। ਸਰਪੰਚ ਸਾਹਿਬ ਆਓ ਪਲੀਜ਼। ਸੁਰਜੀਤ, ਉਹਨਾਂ ਦੇ ਭਤੀਜਾ ਸਾਹਿਬ ਰਜਿੰਦਰ ਸਿੰਘ, ਸੁਰਜੀਤ ਸਿੰਘ ਜੀ, ਚੱਲੀਏ ਆਪਾਂ। ਆਜੋ ਧਰਵੰਤ ਸਿੰਘ ਜੀ, ਭਰਤਗੜ੍ਹ। ਗੋਨਾ ਸਰਪੰਚ ਸਾਹਿਬ।
ਸੰਤ ਬਾਬਾ ਸਤਨਾਮ ਸਿੰਘ।
ਸਾਡੇ ਗੋਨਾ ਸਰਪੰਚ ਜੀ ਨੂੰ ਬੇਨਤੀ ਹੈ, ਉੱਠੀਏ ਜੀ।
ਨਾਲ।
ਐ ਮੈਂ ਕਿਹਾ ਥੋੜ੍ਹਾ ਫਰਕ ਪੈ ਜਾਂਦਾ ਜਦੋਂ ਘੁੰਮਦੇ ਫਿਰਦੇ ਰਹਿੰਦੇ ਆ।
ਰਣਜੀਤ ਸਿੰਘ
ਔਰ ਸਾਡੇ ਕੈਪਟਨ ਬਹਾਦਰ ਰਾਣਾ ਜੀ, ਆਈਏ ਪਲੀਜ਼। ਸਰਪੰਚ ਸਾਹਿਬ, ਦੂਰ ਆਪਣਾ ਦੇਣੀ ਵਾਲੇ ਪਲੀਜ਼ ਉੱਠੋ। ਭਾਈ ਇੱਕ ਦੂਜੇ ਨੂੰ ਕਹੀ ਜਾਂਦੇ ਆ। ਬੰਟੀ ਭਾਜੀ ਆ ਜਾਓ, ਰਜਿੰਦਰ ਭਾਈ। ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਜੀ। ਜਗਤਾਰ ਭਾਈ ਜੀ ਉੱਠੋ, ਜਿੱਥੇ ਸਾਡਾ ਰਮਨ ਰਾਜਪੂਤ ਦੇ ਲਈ ਜ਼ੋਰਦਾਰ। ਸੁਰਜੀਤ ਸਿੰਘ ਦਾ ਪੋਤਾ ਹੈ, ਨੋਨੀ ਦੇ ਦਿਓ ਇੱਕ ਮਿੰਟ, ਕਿਉਂਕਿ ਸੁਰਜੀਤ ਸਿੰਘ ਜੀ ਕਹਿੰਦੇ ਮੇਰੇ ਤੇ ਵੀ ਵੱਡਾ ਉਪਕਾਰ ਰਿਹਾ ਹੈ ਸਾਡੇ ਦਲਜੀਤ ਰਾਣਾ ਜੀ ਦਾ।
ਬਾਬਾ ਜੀ, ਥੋੜ੍ਹਾ ਪਿੱਛੇ ਆ ਜਾਓ।
ਕਿਉਂਕਿ ਇਹ ਬਾਹਰ ਚੱਲੇ ਸੀਗੇ, ਇੱਕ ਵਾਰ ਇਹਨਾਂ ਦਾ ਏਜੰਟ ਦੇ ਕੋਲ ਕਾਫੀ ਨਾਮਾ ਫਸ ਗਿਆ ਹੈ। ਉੱਥੇ ਦਲਜੀਤ ਰਾਣਾ ਜੀ ਨੇ ਗੱਡ ਕੇ ਮਦਦ ਕੀਤੀ ਹੈ। ਸਿਰਫ ਇੱਕ ਗੱਲ ਕਹੀ ਹੈ ਕਿ ਤੁਸੀਂ ਦੇਣੇ ਯੈਸ ਔਰ ਨੋ, ਤਾਂ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਏਜੰਟ ਨੇ 2 ਸਾਲ ਹੋ ਗਏ ਗੇੜੇ ਕੱਢ ਰਹੇ ਨੇ ਉਹਨਾਂ ਨੂੰ, ਪਰ ਇੱਕ ਖੇਡਣਾ ਹੈ ਸਾਡੇ ਸਰਪੰਚ ਰਜਿੰਦਰ ਸਿੰਘ ਜੀ, ਇੱਕ ਉਹਨਾਂ ਦੇ ਸਹੁਰੇ ਦੇ ਪਿੰਡ ਦੀ ਟੀਮ ਹੋਣੀ, ਇੱਕ ਉਹਨਾਂ ਦੇ ਹਲਕੇ ਦੀ ਟੀਮ ਹੋਣੀ ਹੈ। ਉਹ ਤਾੜੀਆਂ ਦੋਵਾਂ ਲਈ ਮਾਰਨੀਆਂ ਜਦੋਂ ਇਹ ਟੀਮਾਂ ਖੇਡਣਗੀਆਂ। ਲਈ ਇਸ ਵਾਰ ਨਹੀਂ, ਹਰ ਵਾਰ ਪੁੱਜਦੀ ਹੈ, ਹਰ ਵਾਰ ਪੁੱਜਦੀ ਹੈ। ਔਰ ਜਿਹੜੀ ਵੱਡੀ ਸੇਵਾ ਚੱਲਦੀ ਹੈ, ਜਦੋਂ ਕੋਈ ਵੀ ਮਸ਼ੀਨਰੀ ਦੀ ਲੋੜ ਪੈਂਦੀ ਹੈ, ਸਾਡੇ ਸਰਪੰਚ ਸਾਹਿਬ ਹਰਜਿੰਦਰ ਸਿੰਘ ਜੀ ਡੁਗੜ ਸਾਹਿਬ ਨੇ ਕਦੀ ਮਨ੍ਹਾ ਨਹੀਂ ਕੀਤਾ। ਆ ਜਿਹੜਾ ਤੁਸੀਂ ਦੇਖਿਆ ਕਿ ਗਰਾਊਂਡ 'ਚ ਪਾਣੀ ਖੜ੍ਹਾ ਸੀਗਾ, ਸਾਰੀ ਗਿੱਲੀ ਮਿੱਟੀ ਬਾਹਰ ਕੀਤੀ ਹੈ ਤੇ ਸੁੱਕੀਆਂ ਪਈ ਨਹੀਂ, ਆਪ ਹੋਈ ਹੈ। ਟਰੈਕਟਰ ਮਸ਼ੀਨਰੀ ਜਿਹੜੀ ਇਹਨਾਂ ਨੂੰ ਕਹੇ ਦੀ ਪੁੱਜਦੀ ਕਰਦੀ ਹੈ। ਬਹੁਤ ਬਹੁਤ ਧੰਨਵਾਦ ਸਾਡੇ ਉਧਰ ਸਾਡੇ ਨਗਰ ਦੀ, ਸਾਡੇ ਇਲਾਕੇ ਦੀ ਰੱਬੀ ਨੂੰ ਬਾਬਾ ਖੜਕ ਸਿੰਘ ਜੀ ਚੰਦਪੁਰ ਬੇਲਾ ਵਾਲੇ। ਮੈਚ ਬੜਾ ਤਕੜਾ ਚੱਲਦਾ ਹੈ, ਪਰੰਤੂ ਜੇਕਰ ਸਪੋਰਟਸ ਦੀ ਗੱਲ ਕਰੀਏ, ਸਾਡੇ ਪੰਜਾਬ ਦਾ ਨਹੀਂ, ਹਿੰਦੁਸਤਾਨ ਦਾ ਨਹੀਂ, ਏਸ਼ੀਆ ਦਾ ਚੈਂਪੀਅਨ ਵੀ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਨੇ। ਰਮਨ ਰਾਜਪੂਤ ਦੇ ਲਈ ਜ਼ੋਰਦਾਰ। ਸੁਰਜੀਤ ਸਿੰਘ ਦਾ ਪੋਤਾ ਹੈ, ਨੋਨੀ ਦੇ ਦਿਓ ਇੱਕ ਮਿੰਟ, ਕਿਉਂਕਿ ਸੁਰਜੀਤ ਸਿੰਘ ਜੀ ਕਹਿੰਦੇ ਮੇਰੇ ਤੇ ਵੀ ਵੱਡਾ ਉਪਕਾਰ ਰਿਹਾ ਹੈ ਸਾਡੇ ਦਲਜੀਤ ਰਾਣਾ ਜੀ ਦਾ।
ਬਾਬਾ ਜੀ, ਥੋੜ੍ਹਾ ਪਿੱਛੇ ਆ ਜਾਓ।
ਕਿਉਂਕਿ ਇਹ ਬਾਹਰ ਚੱਲੇ ਸੀਗੇ, ਇੱਕ ਵਾਰ ਇਹਨਾਂ ਦਾ ਏਜੰਟ ਦੇ ਕੋਲ ਕਾਫੀ ਨਾਮਾ ਫਸ ਗਿਆ ਹੈ। ਉੱਥੇ ਦਲਜੀਤ ਰਾਣਾ ਜੀ ਨੇ ਗੱਡ ਕੇ ਮਦਦ ਕੀਤੀ ਹੈ। ਸਿਰਫ ਇੱਕ ਗੱਲ ਕਹੀ ਹੈ ਕਿ ਤੁਸੀਂ ਦੇਣੇ ਯੈਸ ਔਰ ਨੋ, ਤਾਂ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਏਜੰਟ ਨੇ 2 ਸਾਲ ਹੋ ਗਏ ਗੇੜੇ ਕੱਢ ਰਹੇ ਨੇ ਉਹਨਾਂ ਨੂੰ, ਪਰ ਇੱਕ
ਜਿਹੜਾ ਸਰ ਮੈਚ ਜਿਹੜਾ ਚੱਲ ਰਿਹਾ, ਅੱਜ ਪਹੁੰਚੇ ਹੋ, ਕਿਵੇਂ ਦਾ, ਕੀ ਸੁਨੇਹਾ?
ਮੈਂ ਅੱਜ ਚੰਦਪੁਰ ਬੇਲਾ, ਜਿਹੜਾ ਕਿ ਚੰਦਪੁਰ ਬੇਲਾ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਬਾਬਾ ਜੀ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਜਿਹੜਾ ਟੂਰਨਾਮੈਂਟ ਕਬੱਡੀ ਦਾ ਕਰਵਾਇਆ ਜਾ ਰਿਹਾ ਹੈ, ਇੱਥੇ ਆ ਕੇ ਬੜਾ ਵਧੀਆ ਲੱਗਿਆ, ਕਿਉਂਕਿ ਇੱਥੇ ਛੋਟੇ ਬੱਚਿਆਂ ਦੇ ਮੈਚ ਵੀ ਕਾਫੀ ਖੇਡੇ ਗਏ, ਜਿਵੇਂ 32 ਕਿਲੋ, 40 ਕਿਲੋ, ਜਿਹਦੇ ਨਾਲ ਕਿ ਬੱਚਿਆਂ ਦੇ ਮਨ 'ਚ ਸਪੋਰਟਸ ਪ੍ਰਤੀ ਲਗਾਅ ਪੈਦਾ ਹੁੰਦਾ ਹੈ। ਮੈਂ ਇਲਾਕਾ ਨਿਵਾਸੀਆਂ ਨੂੰ ਇਹੀ ਕਹੂੰਗਾ ਕਿ ਹਰ ਪਿੰਡ ਦੇ ਵਿੱਚ ਮੈਚ ਕਰਵਾਏ ਜਾਣ, ਤਾਂ ਕਿ ਜਿਹੜੇ ਸਾਡੇ ਬੱਚੇ ਹੈ, ਉਹਨਾਂ ਨੂੰ ਸ਼ੁਰੂ ਤੋਂ ਹੀ ਸਪੋਰਟਸ ਨਾਲ ਜੋੜਿਆ ਜਾ ਸਕੇ, ਜਿਹੜੀ ਸਾਡੇ ਨਸ਼ਿਆਂ ਦੀ ਅਲਾਮਤ ਹੈ, ਉਹ ਤੋਂ ਬਚਿਆ ਜਾ ਸਕੇ। ਸੋ ਮੈਂ ਪਿੰਡ ਵਾਸੀਆਂ ਦਾ ਤੇ ਇਲਾਕੇ ਨਿਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਅਸੀਂ ਆਪਣੇ ਏਰੀਏ ਦੇ ਬੱਚਿਆਂ ਨੂੰ ਸਪੋਰਟਸ ਨਾਲ ਜੋੜੀਏ, ਤਾਂ ਕਿ ਅਸੀਂ ਬੱਚਿਆਂ ਦਾ ਜਿਹੜਾ ਭਵਿੱਖ ਹੈ, ਉਹਨੂੰ ਵਧੀਆ ਬਣਾ ਸਕੀਏ।